ਭਗਤਾਂ ਦੇ ਅੰਦਰਾਂ ਜਦੋਂ ਮਿਲਿਆ, ਮਿਲਿਆ ਭਗਤਾਂ ਦੇ ਅੰਦਰਾਂ, ਅੰਦਰ ਬਹਿ ਕੇ ਆਪਣਾ ਦਰਸ ਦਿਖਾਈਆ, ਆਪਣਾ ਦਰਸ ਦਿਖਾਈਆ। ਜਦੋਂ ਕਿਰਪਾ ਕਰੇ ਤੇ ਉਦੋਂ ਤੋੜੇ ਜੰਦਰਾ, ਉਦੋਂ ਤੋੜੇ ਜੰਦਰਾ, ਬਿਨਾਂ ਕੁੰਜੀ ਤੋਂ ਕੁੰਜੀ ਲਏ ਲਗਾਈਆ, ਬਿਨਾਂ ਕੁੰਜੀ ਤੋਂ ਕੁੰਜੀ ਲਏ ਲਗਾਈਆ। ਨਾਰਦ ਕਹੇ, ਮੈਂ ਗੱਲ ਨਹੀਂ ਆਖਣੀ, ਪਰ ਇਹ ਪ੍ਰਭੂ ਬੜਾ ਚੰਦਰਾ। ਨਹੀਂ ਆਖਣੀ, ਇਹ ਪ੍ਰਭੂ ਬੜਾ ਚੰਦਰਾ। ਜਦੋਂ ਜੀ ਚਾਹੇ ਚੰਡਾਲਾਂ ਨੂੰ ਦੇ ਤਰਾਈ ਏ, ਜਦੋਂ ਜੀ ਚਾਹੇ ਚੰਡਾਲਾਂ ਨੂੰ ਦੇ ਤਰਾਈ ਆ। ਕਈ ਵਿਚਾਰੇ ਮਰ ਜਾਂਦੇ ਵਿੱਚ ਕੁੰਦਰਾਂ ਤੇ ਖੰਡਰਾਂ, ਵਿਚਾਰੇ ਮਰ ਜਾਂਦੇ ਵਿੱਚ ਕੁੰਦਰਾਂ ਤੇ ਖੰਡਰਾਂ। ਪਹਾੜਾਂ ਉੱਤੇ ਆਸਣ ਲਾਈ ਆ, ਪਹਾੜਾਂ ਉੱਤੇ ਆਸਣ ਲਾਈ ਆ, ਪਹਾੜਾਂ ਉੱਤੇ ਆਸਣ ਲਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਆਪਣਾ ਹੁਕਮ ਵਰਤਾਈ ਆ। ਨਾਰਦ ਕਹੇ, ਜਨ ਭਗਤੋ, ਪ੍ਰਭੂ ਬੜਾ ਕਰਦਾ ਲੱਲਾ ਪੋਪਾ, ਲੱਲਾ ਪੋਪਾ। ਲੱਲੀਆਂ ਵਾਲੇ ਪਾਲ ਸਿੰਘ ਦਾ ਕੁਛ ਲੇਖਾ ਨਜ਼ਰੀ ਆਈ, ਕੁਛ ਲੇਖਾ ਨਜ਼ਰੀ ਆਈ, ਕੁਛ ਲੇਖਾ ਨਜ਼ਰੀ ਆਈ ਆ, ਜਿਸ ਦਾ ਹਿਸਾਬ ਕੀਤਾ ਉਂਗਲਾਂ ਉੱਤੇ ਪੋਟਾ ਪੋਟਾ। ਬਿਨ ਲੇਖਿਆਂ ਲੇਖਾ ਗਣਤ ਗਣਾਈ ਆ, ਬਿਨ ਲੇਖਿਆਂ ਲੇਖਾ ਗਣਤ ਗਣਾਈ। ਮੈਂ ਸੱਚ ਦੱਸਾਂ, ਮੈਂ ਸੱਚ ਦੱਸਾਂ, ਮੈਂ ਸੱਚ ਦੱਸਾਂ, ਉਹਦਾ ਵਿਛੜਨ ਵਾਲਾ ਸੀ ਇੱਕ ਪੋਤਾ, ਛੋਟਾ ਕਾਕਾ ਦਰਸ਼ਨ ਸਿੰਘ ਦਾ ਨਜ਼ਰੀ ਆਇਆ। ਉਸ ਦੇ ਪਿੱਛੇ 5 ਪੋਹ ਨੂੰ ਆਪ ਆ ਗਿਆ ਦੇ ਕੇ ਹੋਕਾ, ਦੇ ਕੇ ਹੋਕਾ। ਹਰ ਜਨ ਆਪਣੇ ਨਾਲ ਰਖਾਈ, ਆਪਣੇ ਨਾਲ ਰਖਾਈ ਆ। ਨਾਲੇ ਵਿਹਾਰ ਕੀਤਾ ਤੇ ਨਾਲੇ ਭਗਤ ਦਾ ਸਵਾਰ ਦਿੱਤਾ ਮੌਕਾ, ਸਵਾਰ ਦਿੱਤਾ ਮੌਕਾ। ਮਿਹਰ ਨਜ਼ਰ ਇੱਕ ਉਠਾਈ ਆ, ਮਿਹਰ ਨਜ਼ਰ ਇੱਕ ਉਠਾਈ ਆ। ਉਸੇ ਦੇ ਪਿਆਰ ਵਿੱਚ ਲਾਲ ਰੰਗ ਦਾ ਚੂੜਾ ਪਾਇਆ ਤੇ ਕੀਤਾ ਆਪਣਾ ਸ਼ੌਂਕਾ। ਚੂੜਾ ਪਾਇਆ ਤੇ ਕੀਤਾ ਆਪਣਾ ਸ਼ੌਂਕਾ, ਸੋਹਣਾ ਰੰਗ ਰੰਗਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਰ ਸੱਚ ਹਰ, ਸੱਚ ਕਰਨੀ ਕਾਰ ਕਮਾਈ। ਨਾਰਦ ਕਹੇ, ਜਨ ਭਗਤੋ, ਤੁਸੀਂ ਖੁਸ਼ੀਆਂ ਵਿੱਚ ਇੱਕ ਮਾਰ ਦਿਓ ਤਾਲੀ।
ਹਥੇਲੀ ਹਥੇਲੀ ਨਾਲ ਮਿਲਾਈ ਆ। ਤੁਹਾਨੂੰ ਤੁਹਾਡਾ ਸਤਿਗੁਰੂ ਖੁਸ਼ੀ ਦੇਵੇ ਬਾਹਲੀ, ਖੁਸ਼ੀ ਦੇ ਦੇ ਬਾਹਲੀ, ਬਹੁਤੀ ਆਪਣੀ ਦਇਆ ਕਮਾਈ ਆ। ਪਰ ਯਾਦ ਰੱਖਿਓ, ਜਿਨ੍ਹਾਂ ਦੇ ਬੱਚੇ ਇਸ ਸਾਲ ਵਿਛੜੇ, ਉਹ ਕਰਿਓ ਨਾ ਕਾਹਲੀ, ਉਹ ਕਰਿਓ ਨਾ ਕਾਹਲੀ, ਕਰਿਓ ਨਾ ਕਾਹਲੀ। ਅੱਗੇ ਵਾਸਤੇ ਭਗਤਾਂ ਦੇ ਘਰ ਭਗਤ ਫੇਰ ਦੇਵੇ ਪ੍ਰਗਟਾਈ, ਦੇਵੇ ਪ੍ਰਗਟਾਈ ਆ। ਹੋਰ ਫਲ ਲਗਾਵੇ ਪਾਲ ਸਿੰਘ ਦੇ ਨਾਲ ਦੂਜੇ ਪਾਲ ਸਿੰਘ ਦੀ ਡਾਲੀ, ਦੂਜੇ ਪਾਲ ਸਿੰਘ ਦੀ ਡਾਲੀ, ਮਹਿਲ ਸਿੰਘ ਦੇ ਨਾਲ ਮਹਿਲ ਫੇਰ ਦੇ ਵਸਾਈ। ਤੇ ਸਰਮੈਲ ਨਹੀਂ ਲਿਖਣਾ, ਮਹਿਲ ਸਿੰਘ ਦੇ ਨਾਲ ਮਹਿਲ ਫੇਰ ਦੇ ਵਸਾਈ ਆ। ਇਹ ਖੇਲ ਅਵਲੜੀ ਜਿਸ ਦੀ ਘਾਲ ਗੁਰਮੁਖਾਂ ਨੇ ਘਾਲੀ, ਜਗਤ ਸਮਝ ਕਿਸੇ ਨਾ ਆਈ ਆ। ਬਚਨ ਸਿੰਘ ਦੀਪਕ ਰੱਖ ਕੇ ਵਿੱਚ ਥਾਲੀ, ਥਲਾਂ ਤੋਂ ਬਾਹਰ ਧਿਆਨ ਲਗਾਈ ਆ। ਜਿਸ ਦੀ ਲਛਮਣ ਸਿੰਘ ਨੂੰ ਲਾਲੀ, ਲਛਮਣ ਸਿੰਘ ਨੂੰ ਲਾਲੀ, ਲਾਲੀ ਵਿੱਚੋਂ ਲਾਲ ਆਪਣੇ ਲੇਖੇ ਲਾਈ ਆ, ਲਾਲੀ ਵਿੱਚੋਂ ਲਾਲ ਆਪਣੇ ਲੇਖੇ ਲਾਈ ਆ। ਬਿਰਧ ਅਵਸਥਾ ਉਸ ਦੀ ਆਪੇ ਸੁਰਤ ਲੈ ਸੰਭਾਲੀ, ਸੰਭਲ ਦਾ ਮਾਲਕ ਹੋ ਕੇ ਦਇਆ ਕਮਾਈ ਆ। ਜਨ ਭਗਤੋ, ਤੁਹਾਡਾ ਫਲ ਸੋਹਣਾ ਲੱਗਾ ਕਾਇਆ ਡਾਲੀ, ਟਹਿਣੀ ਟਹਿਣੀ ਆਪ ਮਹਿਕਾਈ ਆ। ਤੁਸਾਂ ਪ੍ਰਭ ਦੇ ਬਣਨਾ ਕੀ ਸਵਾਲੀ, ਬਿਨਾਂ ਸਵਾਲ ਤੋਂ ਤੁਹਾਡੀ ਝੋਲੀ ਲੈ ਭਰਾਈ। ਬਣਨਾ ਕੀ ਸਵਾਲੀ, ਬਿਨਾਂ ਸਵਾਲ ਤੋਂ ਤੁਹਾਡੀ ਝੋਲੀ ਲੈ ਭਰਾਈ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚ ਆ, ਸੱਚ ਦੀ ਕਰਨੀ ਕਾਰ ਕਮਾਈ। ਪੰਜ ਪੋਹ ਕਹੇ ਜਨ ਭਗਤੋ, ਪੰਜ ਪੋਹ ਕਹੇ ਜਨ ਭਗਤੋ, ਮੇਰੇ ਨਾਲ ਮਿਲਾਓ ਨੈਣ। ਅੱਖੀਆਂ ਵਾਲਿਓ ਅੱਖੀਆਂ ਅੱਖਾਂ ਨਾਲ ਰਲਾਈ ਆ। ਤੁਹਾਡਾ ਸਭ ਦਾ ਇੱਕੋ ਸਾਕ ਤੇ ਇੱਕੋ ਸੱਜਣ ਤੇ ਇੱਕੋ ਸੈਣ। ਇੱਕੋ ਸਾਕ, ਇੱਕੋ ਸੱਜਣ, ਇੱਕੋ ਸੈਣ, ਦੂਜਾ ਨਜ਼ਰ ਕੋਈ। ਬਿਨਾਂ ਨਾਰ ਕੰਤ ਤੋਂ ਬਾਕੀ ਸਾਰੇ ਭਾਈ ਭੈਣ। ਨੇਤਰ ਅੱਖ ਨਾ ਕੋਈ ਬਦਲਾਈ, ਨੇਤਰ ਅੱਖ ਨਾ ਕੋਈ ਬਦਲਾਈ ਆ। ਧਰਮ ਦੀ ਧਾਰ, ਸੱਚ ਦਾ ਵਹਿਣ, ਤੁਸਾਂ ਜਗਤ ਦੇਣਾ ਵਹਾਈ। ਉਂਗਲਾਂ ਕਰ ਕਰ ਸਾਰੇ ਤੁਹਾਨੂੰ ਕਹਿਣ, ਇਹਨਾਂ ਦਾ ਇੱਕੋ ਪਿਤਾ ਤੇ ਇੱਕੋ ਮਾਈ ਆ। ਇੱਕੋ ਪਿਤਾ, ਇੱਕੋ ਮਾਈ ਆ। ਜਿਹੜਾ ਪਿਛਲੇ ਲੇਖੇ ਆਇਆ ਦੇਣ, ਪਿਛਲੇ ਲੇਖੇ ਆਇਆ ਦੇਣ।
ਦੇਵਨਹਾਰ ਬਣ ਗੁਸਾਈ, ਦੇਵਨਹਾਰ ਜੋਤੀ ਜੋਤ ਸਰੂਪ ਹਰਿ ਆਪ ਆਪਣੀ। ਦੇਵਨਹਾਰਾ ਸਾਚਾ ਸੱਚ ਦਾ ਖੇਲ ਆਪ। ਪੰਜ ਪੋਹ ਕਹੇ ਜਨ ਭਗਤੋ, ਪ੍ਰਭ ਨੂੰ ਹਿਰਦਿਓਂ ਜਾਓ ਚੁੱਕ, ਹਾਰਦਿਕ ਮਿਲੇ ਵਡਿਆਈ ਹੈ। ਤੂੰ ਮੇਰਾ ਮੈਂ ਤੇਰਾ ਪੜ੍ਹੋ ਤੁਕ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੇਣੀ ਸੁਣਾਈ। ਅਗਲਾ ਪੈਂਡਾ ਸਭ ਦਾ ਜਾਏ ਮੁੱਕ, ਪੈਂਡਾ ਸਭ ਦਾ ਜਾਏ ਮੁੱਕ। ਪਾਂਧੀ ਰਹਿਣ ਕੋਈ ਨਾ ਪਾਈਆ, ਪਾਂਧੀ ਰਹਿਣ ਕੋਈ ਨਾ ਪਾਈਆ। ਖੁਸ਼ੀ ਦਾ ਵਕਤ ਸੁਹਾਂਜਣਾ। ਤੁਹਾਡੇ ਪਵਿੱਤਰ ਹੋਏ ਮੁਖ, ਰਸਨਾ ਜਿਹਵਾ ਮਿਲੀ ਵਡਿਆਈ ਆ। ਜਨ ਭਗਤੋ, ਤੁਹਾਡੇ ਅੰਤਰ ਸਦਾ ਰਹੇ ਸੁਖ, ਦੁੱਖ ਦਰਦ ਦਾ ਡੇਰਾ ਢਾਈ। ਜਤ ਤ੍ਰਿਸ਼ਨਾ ਮੇਟੇ ਭੁੱਖ, ਤਾਮਸ ਦਹਿ ਮਿਟਾਈ ਆ। ਪੰਜ ਪੋਹ ਕਹੇ ਮੈਂ ਖੁਸ਼ੀਆਂ ਵਿੱਚ ਕਹਾਂ ਉੱਠ, ਕਹਾਂ ਉੱਠ, ਸਭ ਨੂੰ ਦਿਆਂ ਸੁਣਾਈ ਆ। ਭਗਤ ਭਗਵਾਨ, ਭਗਵਾਨ ਭਗਤ ਦੀ, ਭਗਤ ਭਗਵਾਨ, ਭਗਵਾਨ ਭਗਤ ਦੀ ਇੱਕੋ ਬੱਝੀ ਰਹੇ ਮੁੱਠ। ਪੰਜਾ ਸਕੇ ਨਾ ਕੋਈ ਖੁਲਾਈ, ਪੰਜਾ ਸਕੇ ਨਾ ਕੋਈ ਖੁਲਾਈ ਆ। ਤੁਹਾਡੀ ਸੁਹਾਂਜਣੀ ਹੋਵੇ ਰੁੱਤ, ਰੁੱਤੜੀ ਇੱਕੋ ਕਰ ਮਹਿਕਾਈ ਆ। ਤੁਸੀਂ ਇੱਕ ਸਾਹਿਬ ਦੇ ਲਾਡਲੇ ਪੁੱਤ, ਜੋ ਪਿਤਾ ਬੇਪਰਵਾਹੀ, ਜੋ ਪਿਤਾ ਬੇਪਰਵਾਹੀ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਕਰ ਸਾਚਾ ਏਕੋ ਅਖਾਈ। ਪੰਜ ਪੋਹ ਕਹੇ ਜਨ ਭਗਤੋ, ਮੇਰੀ ਮਨਜ਼ੂਰ ਕਰੋ ਨਮਸਕਾਰ, ਮੇਰੀ ਮਨਜ਼ੂਰ ਕਰੋ ਨਮਸਕਾਰ। ਨਿਵ ਨਿਵ ਸੀਸ ਝੁਕਾਈ ਆ, ਤੁਸੀਂ ਆਏ ਦਿੱਲੀ ਦਰਬਾਰ, ਦਰਗਾਹ ਸਾਚੀ ਦਾ ਪੰਧ ਮੁਕਾਈ। ਸਤਿਗੁਰ ਸ਼ਬਦ ਦੀ ਅਗੰਮੀ ਚੱਲੀ ਧਾਰ, ਧਰਨੀ ਧਰਤ ਧਵਲ ਧੌਲ ਸੋਭਾ ਪਾਈ। ਸਭ ਦਾ ਮੇਲਾ ਨਾਲ ਇੱਕ ਕਰਤਾਰ, ਕੁਦਰਤ ਦਾ ਕਾਦਰ ਦੇ ਵਡਿਆਈ। ਦਰ ਆਇਆਂ ਨੂੰ ਦੋਹਾਂ ਹੱਥਾਂ ਦਾ ਸੀਸ, ਹੱਥਾਂ ਦਾ ਸੀਸ ਤੇ ਦੇਵੇ ਪਿਆਰ, ਪਿਆਰ ਨਾਲ ਆਪਣੀ ਗੋਦ ਟਿਕਾਈ। ਚਰਨ ਧੂੜ ਬਖਸ਼ ਕੇ ਸ਼ਾਹ, ਮਸਤਕ ਟਿੱਕੇ ਦੇ ਲਗਾਈ ਆ, ਮਸਤਕ ਟਿੱਕੇ ਦੇ ਲਗਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣਾ ਖੇਲ ਕਰੇ ਅਪਰ ਅਪਾਰ, ਅਪਰੰਪਰ ਆਪਣੇ ਵਿੱਚੋਂ ਪ੍ਰਗਟਾਈ ਹੈ। ਆਪਣਾ ਖੇਲ ਕਰੇ ਅਪਰ ਅਪਾਰ, ਅਪਰੰਪਰ ਆਪਣੇ ਵਿੱਚੋਂ ਪ੍ਰਗਟਾਈ ਹੈ।
ਕੇ ਪਾਈਆ, ਉਹਦਾ ਸਤਿਗੁਰੂ ਨਾਨਕ ਬਣਿਆ ਰਹਿਨੁਮਾ, ਗੁਰੂ ਅਰਜਨ ਮੋਹਰ ਦਿੱਤੀ ਲਗਾ, ਸ਼ਹਾਦਤ ਸ਼ਬਦ ਗੁਰੂ ਭਗਤਾ।
ਸੰਤ ਸਹੇਲੇ ਭਗਤ ਸਾਰੇ ਨਾਲ ਲਏ ਰਲਾ, ਵੱਡਾ ਛੋਟਾ ਊਚ ਨੀਚ ਰਹਿਣ ਕੋਇ ਨਾ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਤੁਰਦਾ ਹਰਿ, ਤੁਰਦਾ ਮੇਲ ਆਪਣੇ ਹੱਥ ਰਖਾਈਆ। ਗੁਰੂ ਗ੍ਰੰਥ ਸ਼ਬਦ ਬੋਧ ਗੁਰਬਾਣੀ, ਅੱਖਰ ਅੱਖਰ ਨਾਲ ਜੁੜਾਈਆ। ਜਿਸ ਦੀ ਮਹਿਮਾ ਕਥ ਕਹਾਣੀ, ਅਕਲ ਬੁੱਧੀ ਚਲੇ ਨਾ ਕੋਈ ਚਤੁਰਾਈਆ। ਇਹ ਸਤਿਗੁਰੂ ਅਰਜਨ ਸਭ ਨੂੰ ਅੰਮ੍ਰਿਤ ਜਾਮ ਪਿਆਇਆ ਪਾਣੀ, ਕੋਝੀਆਂ ਕਮਲਿਆਂ ਗਰੀਬਾਂ ਨਿਮਾਣਿਆਂ, ਅੰਤਰਿਆਤਮ ਤੁਰਦਾ ਰਸ ਚੁਆਈਆ। ਇਹ ਝਗੜਾ ਮੁਕਾਵੇ ਚਾਰੇ ਖਾਣੀ। ਤਾਰਾਂ ਨੇ ਪੈਗੰਬਰਾਂ ਨੇ ਦੱਸੀ ਰੂਹਾਨੀ, ਰੂਹ ਬੁੱਤ ਵਿੱਚ ਮਿਲੇ ਮੇਲ ਤੁਰਦੇ ਮਾਹੀਆ। ਜਿਸਦੀ ਸਦਾ ਤਰੁਣ ਜਵਾਨੀ, ਬੁਢਾਪੇ ਵਿੱਚ ਕਦੇ ਨਾ ਆਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰਿ। ਸਤਿਗੁਰ ਸ਼ਬਦ ਸ਼ਬਦ ਗੁਰਬਾਣੀ, ਬਾਣ ਸ਼ਬਦ ਸ਼ਬਦ ਗੁਰੂ ਇੱਕੋ ਨਜ਼ਰੀ ਆਈਆ। ਸਤਿਗੁਰ ਸ਼ਬਦ ਸ਼ਬਦ ਗੁਰੂ ਗ੍ਰੰਥ ਗੁਰਦੇਵਾ ਨਜ਼ਰੀ ਆਈਆ। ਜਿਸ ਦਾ ਨਾ ਕੋਈ ਦੀਨ ਨਾ ਕੋਈ ਮਜ਼ਹਬ, ਨਾ ਕੋਈ ਵੱਖਰੀ ਅੰਸ਼, ਮਾਨਵ ਜਾਤੀ ਏਕਾ ਗੰਢ ਪਵਾਈਆ। ਜੋ ਠੱਗਾਂ ਚੋਰਾਂ ਯਾਰ ਬਦਮਾਸ਼ਾਂ ਬਣਾਵੇ ਗੁਰਮੁਖ ਹੰਸ, ਬੁੱਧੀ ਵਿਵੇਕ ਦੇ ਕਰਾਈਆ। ਜੋ ਹੰਕਾਰ ਨਿਵਾਰੇ ਕੰਸ, ਨਿਮਰਤਾ ਨਿਰਮਾਣਤਾ ਇੱਕ ਸਮਝਾਈਆ। ਜੋ ਹਿੰਦੂ ਮੁਸਲਮ ਸਿੱਖ ਈਸਾਈਆਂ ਦਾ ਇਕੱਠਾ ਬਣਾਵੇ ਬੰਸ, ਪਰਿਵਾਰ ਇੱਕੋ ਇੱਕ ਦ੍ਰਿੜਾਈਆ। ਜਿਸ ਦੀ ਸਭ ਤੋਂ ਵੱਖਰੀ ਬੰਤ, ਕਰਨ ਭੰਨਣ ਹਾਰ ਜਿਸ ਦਾ ਮਾਰਕ ਇੱਕ ਅਖਵਾਈਆ। ਇਸੇ ਦੀ ਮਹਿਮਾ ਕਰਦੇ ਸੰਤ, ਸ਼ਬਦਾਂ ਵਿੱਚ ਸਲਾਹੀਆ। ਇਹਦਾ ਲੇਖਾ ਆਦਿ ਅੰਤ, ਜੁਗ ਜੁਗ ਰੀਤੀ ਚਲੀ ਆਈਆ। ਇਹਦਾ ਮੇਲਾ ਨਾਲ ਭਗਵੰਤ, ਭਗਵਨ ਮੇਲਾ ਸਹਿ ਸੁਭਾਈਆ। ਇਹ ਕਦੇ ਨਾ ਹੋਏ ਭਸਮੰਤ, ਭਸਮ ਰੂਪ ਨਾ ਕੋਈ ਦਰਸਾਈਆ। ਇਸ ਦੇ ਵਿੱਚੋਂ ਮਿਲੇ ਬਹਿਸ਼ਤ ਜੰਨਤ, ਜੰਨਤ ਸਵਰਗ ਇਸ ਦੇ ਚਰਨ ਚੁੰਮੇ ਚਾਈਂ ਚਾਈਆਂ। ਗੜ ਕੁੱਤੇ ਹਉਮੈ ਹੰਗਤ, ਹੰਗ ਬ੍ਰਹਮ ਦਾ ਦ੍ਰਿੜਾਈਆ। ਸੱਚ ਦਾ ਰਹਿਬਰ ਇੱਕ ਅਖਵਾਈਆ। ਗੁਰੂ ਗ੍ਰੰਥ ਸ਼ਬਦ ਗੁਰਦੇਵਾ, ਦੇਵੇ ਆਪਾ ਮੇਲ ਮਿਲਾਈਆ। ਜਿਸ ਦਾ ਭੇਵੇ ਲੱਖ ਪੇਵਾ, ਅਗੋਚਰ ਕਹਿਣ ਕੋਈ ਨਾ ਪਾਈਆ। ਜਿਸ ਨੂੰ ਪੜ੍ਹਨਾ ਰਸਨਾ ਨਾਲ ਜੇਵਾ, ਆਤਮ ਬ੍ਰਹਮ ਦਾ ਸਮਝਾਈਆ। ਜਿਸ ਦੇ ਨਾਲ ਮਿਲੇ ਧਾਮ ਸੱਚਖੰਡ ਦਵਾਰ, ਨੇਕ ਨੇਕ ਕੇਵਾ, ਦਰਗਾਹ ਸਾਚੀ ਸੋਭਾ ਪਾਈਆ। ਇਹ ਅੰਮ੍ਰਿਤ ਰਸ ਮਾਨਵ ਜਾਤੀ ਦਾ ਅੰਤਰਿਆਤਮ ਦਾ ਮੇਵਾ। ਰਸਨਾ ਦੇ ਨੌ ਰਸ ਕੰਮ ਕਿਸੇ ਨਾ ਆਈਆ। ਰਸਨਾ ਦੇ ਨੌ ਰਸ ਕੰਮ ਕਿਸੇ ਨਾ ਆਈਆ।
ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਤੁਰ ਦਾ ਹਰਿ। ਤੁਰ ਵੱਡਾ ਇੱਕ ਖਵਾਈਆ, ਵੱਡਾ ਸਤਿਗੁਰ ਆਪ ਆਪਣੀ ਦਇਆ ਕਮਾਈਆ, ਜਿਸ ਦਾ ਚਾਰ ਯੁੱਗ ਦਾ ਤੁਰ ਦਾ ਜਾਪ, ਜਗ ਜੀਵਨ ਦਾਤਾ ਆਪਣਾ ਨਾਮ ਦ੍ਰਿੜਾਈਆ, ਜਿਸ ਦੀ ਰਚਨਾ ਰਚੀ ਨਿਰਗੁਣ ਸਰਗੁਣ ਨਾਨਕ ਹੋ ਕੇ ਆਪ, ਪਰਦਾ ਪਰਦਿਆਂ ਵਿੱਚੋਂ ਉਠਾਈਆ। ਇਹ ਤ੍ਰੈ ਗੁਣ ਦੀ ਧਾਰ, ਤ੍ਰੈ ਗੁਣ ਦਾ ਮੇਟੇ ਪਾਪ, ਤ੍ਰੈ ਭਵਨ ਦਾ ਮੇਲਾ ਮੇਲੇ ਸਹਿ ਸੁਭਾਈਆ। ਇਹਦੇ ਵਿੱਚ ਨਾ ਕੋਈ ਦਿਵਸ ਨਾ ਕੋਈ ਰਾਤ, ਘੜੀ ਪਲ ਵੰਡ ਨਾ ਕੋਈ ਵੰਡਾਈਆ, ਨਾ ਕੋਈ ਦੱਸਿਆ ਅੰਧੇਰਾ ਡੂੰਘਾ ਖਾਟ, ਗੜ੍ਹੇ ਸ਼ਰ੍ਹਾ ਨਾ ਕੋਈ ਬਣਾਈਆ, ਨਾ ਕੋਈ ਝਗੜਾ ਰੱਖਿਆ ਜ਼ਾਤ ਪਾਤ, ਦੀਨ ਦੁਨੀ ਨਾ ਕੋਈ ਲੜਾਈਆ। ਇੱਕੋ ਸਾਹਿਬ ਦੱਸਿਆ ਅਬਿਨਾਸ਼, ਅਬਿਨਾਸ਼ੀ ਕਰਤਾ ਤੁਰ ਕਰਾਈਆ। ਸੋ ਪੁਰਖ ਨਿਰੰਜਨ, ਜਿਸ ਦਾ ਕੀਤਾ ਪ੍ਰਕਾਸ਼, ਹਰ ਪੁਰਖ ਨਿਰੰਜਨ ਦਇਆ ਕਮਾਈਆ। ਏਕ ਓੰਕਾਰ ਖੇਲ ਖਿਲਾਇਆ ਤਮਾਸ਼, ਆ ਨਿਰੰਜਨ ਡਗਮਗਾਈਆ। ਸ੍ਰੀ ਭਗਵਾਨ ਦਿੱਤੀ ਦਾਤ, ਅਬਿਨਾਸ਼ੀ ਕਰਤੇ ਦਿੱਤੀ ਵਰਤਾਈਆ। ਪਾਰਬ੍ਰਹਮ ਖੋਲ੍ਹ ਕੇ ਹਾਥ, ਬ੍ਰਹਮ ਨੂੰ ਵਸਤ ਅਮੋਲਕ ਝੋਲੀ ਦਿੱਤੀ ਪਾਈਆ, ਝੋਲੀ ਦਿੱਤੀ ਪਾਈਆ। ਇਹ ਨਾਨਕ ਦੀ ਧੁਰ ਦੀ ਲਿਆਂਦੀ ਸੁਗਾਤ। ਸਤਿਗੁਰ ਨਾਨਕ ਸਤਿਗੁਰ ਪੁਰਖ ਅਕਾਲ ਦੀ ਸਿਫਤ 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 ਵਿੱਚ ਵਡਿਆਈਆ। ਜਿਸ ਦਾ ਗੋਬਿੰਦ ਬਣਿਆ ਦਾਸ, ਪੁਰਖ ਅਕਾਲ ਕਹੀ ਕੈਸੀ ਸੁਣਵਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚ ਹਰਿ। ਸਤ ਸੁਆਮੀ ਅੰਤਰਜਾਮੀ ਘਟ ਨਿਵਾਸੀ ਪੁਰਖ ਅਬਿਨਾਸ਼ੀ ਪਾਰਬ੍ਰਹਮ ਪਰਤ ਪਰਮੇਸ਼ਰ। ਪਰਵਰਦਗਾਰ ਸਾਂਝਾ ਯਾਰ ਨੂਰ ਅੱਲਾਹ ਅੱਲਾਹ ਆਲਮੀਨ ਇੱਕੋ ਇੱਕ ਖਵਾਈਆ। ਗੁਰੂ ਗ੍ਰੰਥ ਜਗਤ ਸੁਹੇਲਾ, ਹਿੰਦੂ ਮੁਸਲਮ ਸਿੱਖ ਈਸਾਈ ਪਾਰਸੀ ਬੋਧੀ ਜੈਨੀ ਆਪਣੇ ਅੰਗ ਲਗਾਈਆ। ਆਤਮ ਪਰਮਾਤਮ ਪਾਰਬ੍ਰਹਮ ਬ੍ਰਹਮ ਕਰਾਏ ਮੇਲਾ, ਪਰਦਾ ਦੁਈ ਦਵੈਤ ਉਠਾਈਆ। ਇੱਕੇ ਘਰ ਵਿਖਾਏ ਗੁਰੂ ਗੁਰ ਚੇਲਾ, ਕਾਇਆ ਮੰਦਰ ਅੰਦਰ ਵਜੇ ਵਧਾਈਆ। ਕਾਇਆ ਮੰਦਰ ਅੰਦਰ ਵਜੇ ਵਧਾਈਆ। ਘਰ ਸੁਆਮੀ ਸੱਜਣ ਮਿਲੇ, ਉਹ ਅਗੰਮੀ ਸੁਹੇਲਾ, ਜਿਸ ਦਾ ਵਿਛੋੜਾ ਇੱਥੇ ਉੱਥੇ ਹੋਣ ਕਦੇ ਨਾ ਪਾਈਆ, ਇੱਥੇ ਉੱਥੇ ਹੋਣ ਕਦੇ ਨਾ ਪਾਈਆ। ਜਿਸ ਦੀ ਧਾਰ ਸਤਿਗੁਰ ਸ਼ਬਦ, ਸ਼ਬਦ ਗੁਰ ਸਤਿਗੁਰ ਅਚਰਜ ਖੇਲਾ। ਖਾਲਕ ਖਲਕ ਖਲਕ ਖਾਲਕ ਵਿੱਚ ਗਿਆ ਵਿਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦੇ ਆਪਣਾ ਭੇਵ ਚੁਕਾਈਆ। ਗੁਰੂ ਗ੍ਰੰਥ ਸਤਿਗੁਰੂ, ਸਤਿਗੁਰੂ, ਸਤਿਗੁਰੂ ਦਾ ਪਦ, ਪਦਵੀ ਧੁਰ ਦਰਗਾਹੀਆ। ਜਿੱਥੇ ਦੀਨ ਮਜ਼ਹਬ ਜ਼ਾਤ ਪਾਤ, ਅਵਤਾਰ ਪੈਗੰਬਰ ਗੁਰੂ ਦੀ ਨਹੀਂ ਕੋਈ ਹੱਦ। ਤਨ ਵਜੂਦ ਮਾਟੀ।